ਹੈਲੋ ਹੈਲੋ, ਸਾਰੇ ਤੇਜਾ ਰੋਹਿਲਾ ਦੇ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ ਕਿ ਡਿਪਟੀ ਕਮਿਸ਼ਨਰ ਫਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਸੰਧੂ ਤੁਹਾਡੇ ਲਈ ਆਪ ਖੁਦ ਚੱਲ ਕੇ ਆਏ ਨੇ ਤੇ ਆਪਦੇ ਘਰਾਂ ਦੇ ਵਿੱਚੋਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਬਾਹਰ ਬੋਟਸ ਰਾਹੀਂ, ਕਿਸ਼ਤੀਆਂ ਰਾਹੀਂ ਜੋ ਐਨਡੀਆਰਐਫ ਵੱਲੋਂ ਤੇ ਆਰਮੀ ਵੱਲੋਂ ਦਿੱਤੀਆਂ ਗਈਆਂ ਨੇ, ਉਹਨਾਂ ਰਾਹੀਂ ਕੱਢ ਦਿਓ ਬਾਹਰ, ਕਿਉਂਕਿ ਪਾਣੀ ਵਧਣ ਦਾ ਖਤਰਾ ਹੈ। ਤੇ ਬਾਕੀ ਜੇਕਰ ਤੁਸੀਂ ਆਪ ਦਾ ਇੱਕ ਜਾਂ ਬੰਦਾ ਦੋ ਪਰਿਵਾਰ ਦੇ ਵਿੱਚ ਪਸ਼ੂਆਂ ਕੋਲ ਰਹਿਣਾ ਚਾਹੁੰਦਾ ਹੈ ਜਾਂ ਪਸ਼ੂਆਂ ਨੂੰ ਉੱਚੇ ਥਾਂ ਤੇ ਬੰਨ੍ਹ ਦਿਓ ਤੇ ਬਾਕੀ ਸਾਰਾ ਪਿੰਡ ਖਾਲੀ ਕਰ ਦਿਓ। ਬੇਨਤੀ ਹੈ ਤੁਹਾਨੂੰ, ਡੀਸੀ ਸਾਹਿਬ ਖੁਦ ਚੱਲ ਕੇ ਆਏ ਨੇ ਤੁਹਾਡੇ ਵਿੱਚ।
ਦੋਵੇਂ ਪਿੰਡ ਜੀ, ਦੋਵੇਂ ਪਿੰਡ ਖਾਲੀ ਕਰਾ।
ਦੋ ਪਿੰਡ ਨੇ ਤੁਹਾਡੇ, ਕਿਹੜਾ? ਤੇਜਾ ਰੋਹਿਲਾ ਤੇ ਚੱਕ ਰੋਹਿਲਾ।
ਚੱਕ ਰੁਹੇਲਾ। ਹਾਂਜੀ।
ਤੇ ਜਿਨ੍ਹਾਂ ਤੱਕ ਆਵਾਜ਼ ਮੇਰੀ ਨਹੀਂ ਪਹੁੰਚੀ ਤੇ ਤੁਸੀਂ ਕਾਈਂਡਲੀ ਮੇਰੀ ਆਵਾਜ਼ ਅੱਗੇ ਉਹਨਾਂ ਤੱਕ ਮੇਰਾ ਮੈਸੇਜ ਲਵਾ ਦਿਓ ਕਿ ਪਾਣੀ ਵੱਧ ਜਾਣਾ, ਆਪਣੀ ਜਾਨ ਦੀ ਰੱਖਿਆ ਕਰੋ ਘੱਟੋ ਘੱਟ। ਮਾਲ, ਪਸ਼ੂ, ਡੰਗਰ ਇਹ ਸਾਰੀਆਂ ਬਾਅਦ ਦੀਆਂ ਗੱਲਾਂ ਨੇ।
ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਡੀਸੀ ਸਾਹਿਬ।
Thank you. Hello hello, ਸਾਰੇ ਤੇਜਾ ਰੋਹਿਲਾ ਦੇ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ ਕਿ ਡਿਪਟੀ ਕਮਿਸ਼ਨਰ ਫਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਸੰਧੂ ਤੁਹਾਡੇ ਲਈ ਆਪ ਖੁਦ ਚੱਲ ਕੇ ਆਏ ਨੇ ਤੇ ਆਪਦੇ ਘਰਾਂ ਦੇ ਵਿੱਚੋਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਬਾਹਰ ਬੋਟਸ ਰਾਹੀਂ, ਕਿਸ਼ਤੀਆਂ ਰਾਹੀਂ ਜੋ ਐਨਡੀਆਰਐਫ ਵੱਲੋਂ ਤੇ ਆਰਮੀ ਵੱਲੋਂ ਦਿੱਤੀਆਂ ਗਈਆਂ ਨੇ, ਉਹਨਾਂ ਰਾਹੀਂ ਕੱਢ ਦਿਓ ਬਾਹਰ, ਕਿਉਂਕਿ ਪਾਣੀ ਵਧਣ ਦਾ ਖਤਰਾ ਹੈ। ਤੇ ਬਾਕੀ ਜੇਕਰ ਤੁਸੀਂ ਆਪ ਦਾ ਇੱਕ ਜਾਂ ਬੰਦਾ ਦੋ ਪਰਿਵਾਰ ਦੇ ਵਿੱਚ ਪਸ਼ੂਆਂ ਕੋਲ ਰਹਿਣਾ ਚਾਹੁੰਦਾ ਹੈ ਜਾਂ ਪਸ਼ੂਆਂ ਨੂੰ ਉੱਚੇ ਥਾਂ ਤੇ ਬੰਨ੍ਹ ਦਿਓ ਤੇ ਬਾਕੀ ਸਾਰਾ ਪਿੰਡ ਖਾਲੀ ਕਰ ਦਿਓ। ਬੇਨਤੀ ਹੈ ਤੁਹਾਨੂੰ, ਡੀਸੀ ਸਾਹਿਬ ਖੁਦ ਚੱਲ ਕੇ ਆਏ ਨੇ ਤੁਹਾਡੇ ਵਿੱਚ।
ਦੋਵੇਂ ਪਿੰਡ ਜੀ, ਦੋਵੇਂ ਪਿੰਡ ਖਾਲੀ ਕਰਾ।
ਦੋ ਪਿੰਡ ਨੇ ਤੁਹਾਡੇ, ਕਿਹੜਾ? ਤੇਜਾ ਰੋਹਿਲਾ ਤੇ ਚੱਕ ਰੋਹਿਲਾ।
ਚੱਕ ਰੁਹੇਲਾ। ਹਾਂਜੀ।
ਤੇ ਜਿਨ੍ਹਾਂ ਤੱਕ ਆਵਾਜ਼ ਮੇਰੀ ਨਹੀਂ ਪਹੁੰਚੀ ਤੇ ਤੁਸੀਂ ਕਾਈਂਡਲੀ ਮੇਰੀ ਆਵਾਜ਼ ਅੱਗੇ ਉਹਨਾਂ ਤੱਕ ਮੇਰਾ ਮੈਸੇਜ ਲਵਾ ਦਿਓ ਕਿ ਪਾਣੀ ਵੱਧ ਜਾਣਾ, ਆਪਣੀ ਜਾਨ ਦੀ ਰੱਖਿਆ ਕਰੋ ਘੱਟੋ ਘੱਟ। ਮਾਲ, ਪਸ਼ੂ, ਡੰਗਰ ਇਹ ਸਾਰੀਆਂ ਬਾਅਦ ਦੀਆਂ ਗੱਲਾਂ ਨੇ।
ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਡੀਸੀ ਸਾਹਿਬ।
Thank you. Hello hello, ਸਾਰੇ ਤੇਜਾ ਰੋਹਿਲਾ ਦੇ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ ਕਿ ਡਿਪਟੀ ਕਮਿਸ਼ਨਰ ਫਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਸੰਧੂ ਤੁਹਾਡੇ ਲਈ ਆਪ ਖੁਦ ਚੱਲ ਕੇ ਆਏ ਨੇ ਤੇ ਆਪਦੇ ਘਰਾਂ ਦੇ ਵਿੱਚੋਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਬਾਹਰ ਬੋਟਸ ਰਾਹੀਂ, ਕਿਸ਼ਤੀਆਂ ਰਾਹੀਂ ਜੋ ਐਨਡੀਆਰਐਫ ਵੱਲੋਂ ਤੇ ਆਰਮੀ ਵੱਲੋਂ ਦਿੱਤੀਆਂ ਗਈਆਂ ਨੇ, ਉਹਨਾਂ ਰਾਹੀਂ ਕੱਢ ਦਿਓ ਬਾਹਰ, ਕਿਉਂਕਿ ਪਾਣੀ ਵਧਣ ਦਾ ਖਤਰਾ ਹੈ। ਤੇ ਬਾਕੀ ਜੇਕਰ ਤੁਸੀਂ ਆਪ ਦਾ ਇੱਕ ਜਾਂ ਬੰਦਾ ਦੋ ਪਰਿਵਾਰ ਦੇ ਵਿੱਚ ਪਸ਼ੂਆਂ ਕੋਲ ਰਹਿਣਾ ਚਾਹੁੰਦਾ ਹੈ ਜਾਂ ਪਸ਼ੂਆਂ ਨੂੰ ਉੱਚੇ ਥਾਂ ਤੇ ਬੰਨ੍ਹ ਦਿਓ ਤੇ ਬਾਕੀ ਸਾਰਾ ਪਿੰਡ ਖਾਲੀ ਕਰ ਦਿਓ। ਬੇਨਤੀ ਹੈ ਤੁਹਾਨੂੰ, ਡੀਸੀ ਸਾਹਿਬ ਖੁਦ ਚੱਲ ਕੇ ਆਏ ਨੇ ਤੁਹਾਡੇ ਵਿੱਚ।
ਦੋਵੇਂ ਪਿੰਡ ਜੀ, ਦੋਵੇਂ ਪਿੰਡ ਖਾਲੀ ਕਰਾ।
ਦੋ ਪਿੰਡ ਨੇ ਤੁਹਾਡੇ, ਕਿਹੜਾ? ਤੇਜਾ ਰੋਹਿਲਾ ਤੇ ਚੱਕ ਰੋਹਿਲਾ।
ਹਾਂਜੀ।
ਤੇ ਜਿਨ੍ਹਾਂ ਤੱਕ ਆਵਾਜ਼ ਮੇਰੀ ਨਹੀਂ ਪਹੁੰਚੀ, ਤੇ ਤੁਸੀਂ ਕਾਈਂਡਲੀ ਮੇਰੀ ਆਵਾਜ਼ ਅੱਗੇ ਉਹਨਾਂ ਤੱਕ ਮੇਰਾ ਮੈਸੇਜ ਲਵਾ ਦਿਓ ਕਿ ਪਾਣੀ ਵੱਧ ਜਾਣਾ, ਆਪਣੀ ਜਾਨ ਦੀ ਰੱਖਿਆ ਕਰੋ ਘੱਟੋ ਘੱਟ, ਮਾਲ, ਪਸ਼ੂ, ਡੰਗਰ, ਇਹ ਸਾਰੀਆਂ ਬਾਅਦ ਦੀਆਂ ਗੱਲਾਂ ਨੇ।
ਬਹੁਤ ਤੁਹਾਡਾ ਧੰਨਵਾਦ।
Thank you.
ਸਾਰਿਆਂ ਦਾ। ਸਿੰਘ ਸਾਹਿਬ।